ਡੱਲੇਵਾਲ ਸਾਹਿਬ ਨੂੰ ਅੱਜ ਇਕਵੰਜਵਾਂ ਦਿਨ ਹੋ ਗਿਆ ਬੈਠਿਆਂ ਨੂੰ। ਇਹਨਾਂ ਦੀ ਇਹਨਾਂ ਦੇ ਦੇਖ ਲਓ, ਸਾਰਿਆਂ ਦੇ ਮੂਹਰੇ ਲਿਖਿਆ ਹੋਵੇ, ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ, ਕਿਉਂਕਿ ਡੱਲੇਵਾਲ ਸਾਹਿਬ ਵਰਗਾ ਜਿਹੜਾ ਪੰਜਾਬ ਦੇ ਵਿੱਚ ਲੀਡਰ ਅੱਜ ਅੱਜ ਦੇ ਸਮੇਂ ਦੇ ਵਿੱਚ ਕੋਈ ਨਹੀਂ ਹੈਗਾ। ਤੇ ਸਾਨੂੰ ਹੁਣ ਗੱਲ ਅਕਸਰ ਸਾਡੀ ਇਹੀ ਖੜੀ ਆ ਵੀ ਜਿਹੜੇ ਇਹ ਸਾਡੇ ਲੋਕ ਨੇਗੇ, ਇਹ ਆਪਣਾ ਆਪ ਸਾਰਾ ਕੁਝ ਦਾਅ ਤੇ ਲਾ ਕੇ ਲੜ ਰਹੇ ਨੇ, ਪਰ ਸਾਡੇ ਪੰਜਾਬ ਦੇ ਲੋਕ ਨੇਗੇ ਜਿਹੜੇ ਹਜੇ ਵੀ ਆਪਾਂ ਦੇਖ ਰਹੇ ਹਾਂ ਘਰਾਂ ਦੇ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਹੈਗੇ, ਤੇ ਉਹਨਾਂ ਜਿੰਨਾ ਸਾਨੂੰ ਆਉਣਾ ਚਾਹੀਦਾ ਓਡੀ ਵੱਡੀ ਗਿਣਤੀ ਦੇ ਵਿੱਚ ਨਹੀਂ ਆ ਰਹੇ। ਪਰ ਲੋਕ ਆ ਤਾਂ ਰਹੇ ਨੇ, ਪਰ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ। ਅਸੀਂ ਇਕੱਲੀਆਂ ਬਸ ਵੋਟ ਬੈਂਕ ਪਿੱਛੇ ਜਾਂ ਉਹਨਾਂ ਲੀਡਰਾਂ ਪਿੱਛੇ ਤੁਰੇ ਫਿਰਦੇ ਹਾਂ। ਸਾਨੂੰ ਸਭ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਬਣਦਾ। ਕੰਮ ਕਾਰ ਹਰ ਇੱਕ ਬੰਦੇ ਨੇ ਕਰਨਾ, ਪਰ ਇਹ ਤਾਂ ਜਮਾਂ ਆਪਣਾ ਆਪ ਦਾਅ ਤੇ ਸਾਰਾ ਕੁਝ ਲਾਈ ਬੈਠੇ ਨੇਗੇ। ਜਿਹੜੀ ਮੈਂ ਬਾਰ-ਬਾਰ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਪ੍ਰਸ਼ਾਸਨ ਕੌਣ ਹੈ? ਪ੍ਰਸ਼ਾਸਨ ਸਾਡੇ ਟੈਕਸ ਦੇ ਪੈਸਿਆਂ ਦੇ ਕੇ ਹੀ ਬਣਿਆ। ਜਿਹੜੇ ਲੋਕ ਲੜਨ ਵਾਲੇ ਨੇ, ਹੱਕ ਮੰਗਣ ਵਾਲੇ ਨੇ, ਉਹਨਾਂ ਦੇ ਖਿਲਾਫ ਬੋਲੋ। ਇਹੋ ਹੀ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਸਾਰਾ ਕੁਝ ਚੱਲਿਆ ਹੋਇਆ ਕੰਮ ਹੈ। ਇਹ ਫਿਰ ਕੁਰਸੀਆਂ ਅਹੁਦੇਦਾਰੀਆਂ ਹੀ ਮਿਲਦੀਆਂ ਇਸ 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 ਚੀਜ਼ ਦੀਆਂ ਨਿਸ਼ਾਨੀਆਂ ਨੇ। ਹੁਣ ਰਵਨੀਤ ਬਿੱਟੂ ਦੇਖ ਲਓ, ਰਵਨੀਤ ਬਿੱਟੂ ਅੱਜ ਪੰਜਾਬ ਦੇ ਖਿਲਾਫ ਭੁਗਤਦਾ, ਉਹਨੂੰ ਹਾਰੇ ਹੋਏ ਬੰਦੇ ਨੂੰ ਸੈਂਟਰ ਦੇ ਵਿੱਚ ਜਾ ਕੇ ਵਜ਼ੀਰੀ ਮਿਲ ਜਾਂਦੀ ਹੈ।
ਇਸ ਵਕਤ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਅੱਜ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਦੇ ਵੱਲੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਕਿਸਾਨਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਪੱਗਾਂ ਦੇ ਉੱਪਰ ਕਾਲੀਆਂ ਪੱਟੀਆਂ ਬੰਨ੍ਹ ਕੇ ਉੱਪਰ ਰੋਸ ਲੈ ਕੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਰੋਸ ਜਤਾਇਆ ਜਾ ਰਿਹਾ ਕਿ ਅੱਜ ਇਕਵੰਜਾ ਦਿਨ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚਲਿਆ ਗਿਆ, ਸਰਕਾਰ ਦੇ ਵੱਲੋਂ ਕੋਈ ਮਸਲਾ ਹੱਲ ਕਰਨ ਪਾਸੇ ਕੋਈ ਜਿਹੜੀ ਗੱਲਬਾਤ ਆ ਨਹੀਂ ਵਧਾਈ ਜਾ ਰਹੀ। ਤਾਂ ਇਸ ਵਕਤ ਸਾਡੇ ਨਾਲ ਖਨੌਰੀ ਬਾਰਡਰ ਤੇ ਬਾਈ ਭਾਨਾ ਸਿੱਧੂ ਮੌਜੂਦ ਨੇ। ਭਾਨੇ ਬਾਈ, ਕਿਸ ਤਰੀਕੇ ਦੇਖਦੇ ਹੋ ਕਿ ਪਹਿਲਾਂ ਡੱਲੇਵਾਲ ਸਾਹਿਬ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਸੀ, ਅੱਜ ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਤੇ ਬੈਠਣ ਨੂੰ ਮਜਬੂਰ ਹੁੰਦੇ ਨੇ?
ਇਹ ਦੇਖੋ ਸਾਰੇ ਆਗੂਆਂ ਦਾ ਫੈਸਲਾ, ਤੇ ਜਿਹੜੇ ਅਸਲ ਦੇ ਵਿੱਚ ਤਾਂ ਇਹਨਾਂ ਨੂੰ ਵੀ ਸਿਰ ਓਨਾ ਹੀ ਝੁਕਦਾ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਬਚਾਉਣ ਲਈ ਪਹਿਲ ਕੀਤੀ। ਇੱਕ ਸੌ ਗਿਆਰਾਂ ਸਾਡੇ ਪੰਜਾਬ ਦੇ ਯੋਧਿਆਂ ਨੇ ਅੱਜ ਪਹਿਲ ਕੀਤੀ, ਇਹਨਾਂ ਨੂੰ ਬੈਠੇ ਨੇ, ਇਹਨਾਂ ਦਾ ਅੱਗੇ ਇਹਨਾਂ ਦਾ ਧੰਨਵਾਦ ਵੀ ਕਰਨਾ ਬਣਦਾ। ਇਹਨਾਂ ਦਾ ਵੱਡਾ ਜਿਗਰਾ ਆਪਣੇ ਇਸ ਖੇਤੀ ਨੂੰ ਬਚਾਉਣ ਲਈ। ਡੱਲੇਵਾਲ ਸਾਹਿਬ ਨੂੰ ਅੱਜ ਇਕਵੰਜਵਾਂ ਦਿਨ ਹੋ ਗਿਆ ਬੈਠਿਆਂ ਨੂੰ। ਇਹਨਾਂ ਦੀ ਇਹਨਾਂ ਦੇ ਦੇਖ ਲਓ, ਸਾਰਿਆਂ ਦੇ ਮੂਹਰੇ ਲਿਖਿਆ ਹੋਵੇ, ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ, ਕਿਉਂਕਿ ਡੱਲੇਵਾਲ ਸਾਹਿਬ ਵਰਗਾ ਜਿਹੜਾ ਪੰਜਾਬ ਦੇ ਵਿੱਚ ਲੀਡਰ ਅੱਜ ਅੱਜ ਦੇ ਸਮੇਂ ਦੇ ਵਿੱਚ ਕੋਈ ਨਹੀਂ ਹੈਗਾ। ਤੇ ਸਾਨੂੰ ਹੁਣ ਗੱਲ ਅਕਸਰ ਸਾਡੀ ਇਹੀ ਖੜੀ ਆ ਵੀ ਜਿਹੜੇ ਇਹ ਸਾਡੇ ਲੋਕ ਨੇਗੇ, ਇਹ ਆਪਣਾ ਆਪ ਸਾਰਾ ਕੁਝ ਦਾਅ ਤੇ ਲਾ ਕੇ ਲੜ ਰਹੇ ਨੇ, ਪਰ ਸਾਡੇ ਪੰਜਾਬ ਦੇ ਲੋਕ ਨੇਗੇ ਜਿਹੜੇ ਹਜੇ ਵੀ ਆਪਾਂ ਦੇਖ ਰਹੇ ਹਾਂ ਘਰਾਂ ਦੇ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਹੈਗੇ, ਤੇ ਉਹਨਾਂ ਜਿੰਨਾ ਸਾਨੂੰ ਆਉਣਾ ਚਾਹੀਦਾ ਓਡੀ ਵੱਡੀ ਗਿਣਤੀ ਦੇ ਵਿੱਚ ਨਹੀਂ ਆ ਰਹੇ। ਪਰ ਲੋਕ ਆ ਤਾਂ ਰਹੇ ਨੇ, ਪਰ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ। ਜਿਵੇਂ ਕਿ ਅਕਸਰ ਸਾਡੇ ਪ੍ਰਧਾਨ ਜੀ ਕਹਿੰਦੇ ਹੁੰਦੇ ਨੇ ਕਿ ਵੀ ਇੱਕ ਸੌ ਪੰਜਾਬ ਦਾ ਤੇਰਾਂ ਹਜ਼ਾਰ ਪਿੰਡ ਹੈ, ਜੇ ਹਰੇਕ ਪਿੰਡ ਦੇ ਵਿੱਚੋਂ ਇੱਕ ਟਰਾਲੀ ਨਿਕਲ ਕੇ ਆ ਜੇ, ਹਨਾ, ਇੱਕ ਜਾਂ ਦੋ ਟਰਾਲੀਆਂ ਨਿਕਲ ਕੇ ਆ ਜਾਣ, ਤਾਂ ਮੋਰਚਾ ਦਿਨਾਂ ਦੇ ਵਿੱਚ ਫਤਿਹ ਹੋ ਸਕਦਾ, ਹਨਾ। ਇਹ ਲੜਾਈ ਤੁਸੀਂ ਸਮਝੋ ਸਾਡੀ ਲੜਾਈ ਕੀ ਆ। ਸਾਨੂੰ ਅਸੀਂ ਇਕੱਲੀਆਂ ਬਸ ਵੋਟ ਬੈਂਕ ਪਿੱਛੇ ਜਾਂ ਉਹਨਾਂ ਲੀਡਰਾਂ ਪਿੱਛੇ ਤੁਰੇ ਫਿਰਦੇ ਆ। ਸਾਨੂੰ ਸਭ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਬਣਦਾ। ਕੰਮ ਕਾਰ ਹਰ ਇੱਕ ਬੰਦੇ ਨੇ ਕਰਨਾ, ਪਰ ਇਹ ਤਾਂ ਜਮਾਂ ਆਪਣਾ ਆਪ ਦਾਅ ਤੇ ਸਾਰਾ ਕੁਝ ਲਾਈ ਬੈਠੇ ਨੇਗੇ, ਹਨਾ। ਕੰਮ ਕਾਰ ਮੈਂ ਵੀ ਕਰਦਾ, ਸਾਰੇ ਹੀ ਕਰਦਾ, ਪਰ ਜਿੰਨਾ ਹੁਣ ਇਹ ਸਾਰੇ ਲੋਕ ਨੇਗੇ ਆਹ ਬੈਠੇ ਨੇਗੇ, ਪ੍ਰਧਾਨ ਜੀ ਵਰਗੇ ਤਾਂ ਸਾਰਾ ਕੁਝ ਆਪਣਾ ਆਪ ਦਾਅ ਤੇ ਲਾਈ ਬੈਠੇ ਨੇਗੇ।
ਇਸ ਕਰਕੇ ਸਭ ਨੂੰ ਇਹ ਆਪਣਾ ਆਪਣਾ ਯੋਗਦਾਨ ਪਾਉਣ, ਨੌਜਵਾਨ ਆਉਣ। ਮੈਂ ਹੁਣ ਫੇਰ ਮੇਰੀ ਸਲਾਹ ਵੀ ਪਿੰਡਾਂ ਦੇ ਵਿੱਚ ਜਾਵਾਂਗੇ, ਕੇਰਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਨਿਕਲੇ ਆਉਂਦੇ ਨੇ ਦੁਬਾਰਾ ਫੇਰ ਘਰਾਂ ਦੇ ਵਿੱਚੋਂ ਹੀ ਫੇਰ ਵੜ ਜਾਂਦੇ ਨੇਗੇ। ਇਹ ਸਾਰਿਆਂ ਦਾ ਫਰਜ਼ ਆ ਆਪਾਂ, ਕਿਉਂਕਿ ਜਿਹੜਾ ਆਪਣਾ ਪੰਜਾਬ ਆ, ਆਪਣੀ ਪਛਾਣ ਹੀ ਆਪਣੀ ਹੋਂਦ ਹੀ ਇਸ ਸਿਰ ਤੇ ਖੜੀ ਹੈ ਕਿ ਆਪਣੇ ਆਪਾਂ ਸੰਘਰਸ਼ ਕਰਨਾ, ਜਿਹੜੇ ਸਾਡੇ ਖੂਨ ਦੇ ਵਿੱਚ ਆ, ਸਾਨੂੰ ਗੁਰੂਆਂ ਨੇ ਬਖਸ਼ਿਆ, ਸਾਨੂੰ ਜਿਹੜਾ ਇੱਕ ਦਾਤ ਬਖਸ਼ੀ ਹੈ ਕਿ ਤੁਸੀਂ ਆਪਣੇ ਹੱਕਾਂ ਲਈ ਲੜਨਾ, ਸੰਘਰਸ਼ ਕਰਨਾ, ਜ਼ੁਲਮ ਦੇ ਖਿਲਾਫ ਲੜਨਾ, ਇਹ ਸਾਡੇ ਸਾਡਾ ਸਾਡੀ ਪਹਿਚਾਣ ਹੈ। ਲੜਦਿਆਂ ਹਮੇਸ਼ਾ ਜਿਹੜੇ ਕੌਮਾਂ ਲੜਦੀਆਂ ਨੇ ਉਹਨਾਂ ਦਾ ਵਜੂਦ ਬਚਦਾ, ਸਾਡੀ ਤਾਂ ਕੌਮ ਹੈ। ਇਸ ਕਰਕੇ ਆਓ ਲੋਕੋ, ਆਪਾਂ ਯੋਗਦਾਨ ਪਾਈਏ। ਇਹ ਲੜਾਈ ਹੈ ਜਿਹੜੀ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਲੀਡਰ ਨੇਗੇ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਪੂਰੇ ਦੇਸ਼ ਦੇ ਹੋਰ ਤਾਂ ਕੋਈ ਸੂਬਾ ਹੈ ਨਹੀਂਗਾ ਕਿ ਸੈਂਟਰ ਸਰਕਾਰ ਨਾਲ ਲੜ ਪਊ। ਜੇ ਆਪਾਂ ਪੰਜਾਬ ਦੇ ਲੀਡਰ ਦਾ ਜਮਾ ਜਿਵੇਂ ਥਾਲੀ 'ਚ ਧਰ ਕੇ ਸਾਡੇ ਹੱਕ ਪਰੋਸ ਪਰੋਸ ਦੇਈ ਜਾਂਦੇ ਨੇ, ਕਿਤੇ ਸੂਬੇ ਦੀ ਗੱਲ ਕਰੀਏ, ਕਿਤੇ ਪਾਣੀਆਂ ਦੀ ਗੱਲ ਕਰੀਏ, ਕਿਤੇ ਯੂਨੀਵਰਸਿਟੀਆਂ ਦੀ ਗੱਲ ਕਰੀਏ, ਇਹ ਨਹੀਂ ਲੜ ਸਕਦੇ। ਜਿਹੜੇ ਲੜਨ ਵਾਲੇ ਲੋਕ ਨੇ, ਤੁਸੀਂ ਇਹਨਾਂ ਦਾ ਸਾਥ ਦਈਏ, ਆਪਾਂ ਆਪਾਂ ਇਹਨਾਂ ਦੇ ਨਾਲ ਡਟ ਕੇ ਖੜੀਏ। ਆਪਾਂ ਇੱਥੇ ਵੱਡੇ ਇਕੱਠ ਹੋਣਗੇ, ਸਰਕਾਰਾਂ ਨੂੰ ਪਤਾ ਲੱਗੇ ਵੀ ਅੰਦੋਲਨ ਕਿਸ ਤਰ੍ਹਾਂ ਚੱਲ ਰਿਹਾ। ਇਹੀ ਮੇਰੀ ਨੌਜਵਾਨ ਸਾਥੀਆਂ ਨੂੰ ਬੇਨਤੀ ਹੈ, ਬਾਰੀਆਂ ਬੰਨ੍ਹ ਕੇ ਆਓ ਭਰਾਵੋ। ਅੱਜ ਤੁਹਾਡੇ ਸਾਹਮਣੇ ਦੇਖ ਲਓ ਇੱਕ ਸੌ ਗਿਆਰਾਂ ਬੰਦੇ ਆ, ਤੁਸੀਂ ਇੱਕ ਹਿਸਾਬ ਲਾ ਲਓ ਵੀ ਆਪਣਾ ਆਪ ਮੌਤ ਸਹੇੜਨੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਇੱਕ ਤਾਂ ਤੁਸੀਂ ਦੇਖੋ ਅਚਾਨਕ ਕੋਈ ਹੋ ਜਾਣੇ ਘਟਨਾ ਵਾਪਰ ਜਾਣੀ, ਇੱਕ ਆਪਣਾ ਆਪ ਦਾਅ ਤੇ ਲਾ ਕੇ ਬੈਠਣਾ, ਇਹ ਕਿੱਡੀ ਵੱਡੀ ਗੱਲ ਆ। ਹੁਣ ਇਹਨਾਂ ਨੂੰ ਪਤਾ ਅਸੀਂ ਮੈਂ ਨਾ ਜਦੋਂ ਹੁਣ ਪ੍ਰਸ਼ਾਦਾ ਰੋਟੀ ਛਕਦਾ ਹੁੰਦਾ ਨਾ, ਮੇਰੇ ਹਰ ਟਾਈਮ ਡੱਲੇਵਾਲ ਸਾਹਿਬ ਯਾਦ ਆਉਂਦੇ। ਜਦੋਂ ਆਪਾਂ ਮੂੰਹ 'ਚ ਬੁਰਕੀ ਪਾਉਣੇ ਨਾ ਇੱਕ, ਉਦੋਂ ਡੱਲੇਵਾਲ ਸਾਹਿਬ ਯਾਦ ਆਉਂਦੇ ਨੇਗੇ ਵੀ ਯਾਰ ਦੇਖੋ ਆਪਾਂ ਨੂੰ ਭੁੱਖ ਲੱਗਦੀ ਹੈ ਵੀ ਆਪਾਂ ਕੁਝ ਖਾਂਦੇ ਆ ਹਨਾ, ਵੀ ਆਪਾਂ ਨੂੰ ਇਹ ਲੱਗਦਾ ਵੀ ਯਾਰ ਆਪਾਂ ਕੁਝ ਛਕੀਏ। ਇਸ ਕਰਕੇ ਇਹ ਚੀਜ਼ ਆਪਾਂ ਰੋਟੀ ਜਿਹੜੀ ਖਾਂਦੇ ਆ, ਅੱਜ ਉਹਨਾਂ ਨੂੰ ਬੈਠੇ ਨੂੰ ਕਿੰਨਾ ਦਿਨ ਹੋ ਗਿਆ, ਅੱਜ ਅੱਜ ਨਵੇਂ ਇੱਕ ਸੌ ਗਿਆਰਾਂ ਬੈਠ ਬੈਠ ਗਏ। ਜੋ ਤੁਸੀਂ ਇਹ ਚੀਜ਼ ਲੋਕੋ ਯਾਦ ਕਰਿਆ ਕਰੋ, ਆਪਾਂ ਨੂੰ ਲਈ ਤਾਂ ਇੱਥੇ ਬਹੁਤ ਲੰਗਰ ਚੱਲਦੇ ਨੇਗੇ, ਆਪਾਂ ਦਾ ਯੋਗਦਾਨ ਹੀ ਇੱਕ ਪਾਉਣਾ, ਇਹ ਮੇਰੀ ਬੇਨਤੀ ਆ।
ਬਾਈ ਆਪਾਂ ਨੇ ਪ੍ਰਸ਼ਾਸਨਿਕ ਰਵੱਈਆ ਕਿਵੇਂ ਦੇਖਦੇ ਹੋ ਕਿ ਅੱਜ ਕਿਸਾਨਾਂ ਨੇ ਤਾਂ ਕਿਹਾ ਸੀ ਅਸੀਂ ਸ਼ਾਂਤਮਈ ਆਵਾਂਗੇ, ਹਾਲਾਂਕਿ ਕੁਝ ਮਾਹੌਲ ਤਣਾਅਪੂਰਨ ਨਹੀਂ ਬਣਿਆ, ਪਰ ਉਸ ਤੋਂ ਪਹਿਲਾਂ ਹੀ ਵੱਡੀ ਗਿਣਤੀ ਫੋਰਸ ਕਿਸਾਨਾਂ ਦੇ ਉੱਪਰ ਹੋਰ ਲਾ ਦਿੱਤੀ ਜਾਂਦੀ ਹੈ।
ਇਸੇ ਚੀਜ਼ ਨੂੰ ਤਾਂ ਸਮਝਣਾ ਚਾਹੀਦਾ ਜਿਹੜੇ ਸਾਡੇ ਲੋਕਾਂ ਨੂੰ, ਜਿਹੜੀ ਮੈਂ ਬਾਰ-ਬਾਰ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਪ੍ਰਸ਼ਾਸਨ ਕੌਣ ਹੈ? ਪ੍ਰਸ਼ਾਸਨ ਸਾਡੇ ਟੈਕਸ ਦੇ ਪੈਸਿਆਂ ਦੇ ਕੇ ਹੀ ਬਣਿਆ। ਕਿੱਥੇ ਤਾਂ ਗੱਲ ਸਾਡੀ ਹੋਣੀ ਚਾਹੀਦੀ ਹੈ, ਕਿੱਥੇ ਉਹੀ ਗੱਲ ਆ ਵੀ ਜਿਹੜਾ ਆਪਾਂ ਚੀਜ਼ ਦੇਖਦੇ ਆ ਵੀ ਜਿਹੜਾ ਕਿ ਜਿਹੜਾ ਕਿ ਜਿਹੜਾ ਵੀ ਕੁਰਸੀ ਤੇ ਬਹਿ ਗਿਆ ਉਹਦੀ ਹਕੂਮਤ ਉਹ ਆਪਣੇ ਤਰੀਕੇ ਨਾਲ ਜਿਹੜਾ ਰਜਵਾੜਾ ਸ਼ਾਹੀ ਰਾਜ ਚਲਾਉਂਦਾ, ਜਿਵੇਂ ਲੋਕਾਂ ਨੂੰ ਡੰਡਾ ਭਰਾ ਦਿਓ, ਜੋ ਕੁਝ ਕਰ ਦਿਓ, ਲੋਕਾਂ ਦੇ ਹੱਕ ਨਾ ਦਿਓ। ਕਾਰਪੋਰੇਟ ਘਰਾਣਾ ਦਾ ਤੁਸੀਂ ਇੱਕ ਚੀਜ਼ ਦੇਖੋ, ਜਿੰਨਾ ਕਾਰਪੋਰੇਟ ਘਰਾਣਾ ਦਾ ਇਹਨਾਂ ਨੇ ਕਰਜ਼ਾ ਮਾਫ ਕਰਤਾ, ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਇਹਨਾਂ ਤਿੰਨ ਵਾਰੀ ਚੜਿਆ ਕਰਜ਼ਾ ਪੰਜਾਬ ਦੇ ਕਿਸਾਨਾਂ ਦਾ ਮਾਫ ਹੋ ਸਕਦਾ ਸੀਗਾ। ਇਹ ਉਹਨਾਂ ਦੇ ਲੋਕ ਨੇ ਜਿਹੜੇ ਸਾਰੇ ਖੜੇ ਨੇਗੇ। ਇਹ ਜਿਹੜੀਆਂ ਅੱਜ ਜਿਹੜੀਆਂ ਫੋਰਸਾਂ ਖੜੀਆਂ ਨੇ ਲਾਈਆਂ ਸਰਕਾਰਾਂ ਤੋਂ ਲਵਾਈਆਂ, ਸਰਕਾਰਾਂ ਨੇ ਅੱਗੇ ਲਾਈਆਂ ਤੇ ਉਹਨਾਂ ਦੇ ਕਰਕੇ ਲਾਈਆਂ ਖੜੀਆਂ ਨੇਗੀਆਂ। ਸਾਨੂੰ ਇਹੀ ਗੱਲ ਆ ਕਿ ਆਹ ਦੇਖ ਲਓ ਤੁਹਾਡੇ ਨਾਲ ਕੀ ਹੋ ਰਿਹਾ, ਪੰਜਾਬ ਦੇ ਨਾਲ ਜਾਂ ਕਿਸਾਨਾਂ ਨਾਲ ਕੀ ਹੋ ਰਿਹਾ। ਸਾਨੂੰ ਇਹੀ ਮੈਂ ਬਾਰ-ਬਾਰ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਉੱਠੋ, ਉੱਠ ਕੇ ਆਓ ਤੇ ਆਪਣੇ ਹੱਕਾਂ ਦੀ ਗੱਲ ਕਰੋ। ਜਿਹੜੀ ਮੇਨ ਗੱਲ ਆ, ਤੁਸੀਂ ਦੇਖੋ ਇੱਕ ਚੀਜ਼ ਨੂੰ ਸਮਝੋ ਵੀ ਇੰਨਾ ਵੱਖਵਾਦੀ ਕਿਉਂ ਸਮਝਦੇ ਨੇ ਲੜਨ ਵਾਲੇ ਲੋਕਾਂ ਨੂੰ, ਕਿਸਾਨਾਂ ਨੂੰ, ਪੰਜਾਬ ਨੂੰ। ਇਹੀ ਲੋਕਾਂ ਨੂੰ ਬੇਨਤੀ ਆ ਵੀ ਆਪਾਂ ਆਪਣੇ ਹੱਕਾਂ ਲਈ ਲੜੀਏ, ਉੱਠ ਕੇ ਆਪਣੇ ਗੱਲ ਕਰੀਏ, ਆਪਣੀ ਧਰਤੀ ਦੀ ਗੱਲ ਕਰੀਏ, ਇਹ ਬੇਨਤੀ ਹੈ।
ਤਾਂ ਬਾਈ ਜੋ ਡਾਕਟਰ ਸਵੈਮਾਨ ਉਹਨਾਂ ਦੀ ਟੀਮ ਆ, ਜੋ ਡਾਕਟਰ ਕਿਸਾਨ ਆਗੂ ਡੱਲੇਵਾਲ ਦਾ ਚੈੱਕਅਪ ਕਰਦੇ ਨੇ ਜਾਂ ਉਹਨਾਂ ਦੀ ਦੇਖਭਾਲ ਕਰਦੇ ਨੇ, ਉਹਨਾਂ ਨੇ ਇਸ ਗੱਲ ਦੀ ਚਿੰਤਾ ਵੀ ਜ਼ਾਹਰ ਕੀਤੀ ਹੈ ਕਿ ਪਹਿਲਾਂ ਤਾਂ ਡੱਲੇਵਾਲ ਦੀ ਸਾਹਿਬ ਦੀ ਜਿਹੜੀ ਸਿਹਤ ਆ ਉਹ ਲਗਾਤਾਰ ਵਿਗੜ ਰਹੀ ਆ। ਅੱਜ ਉਹਨਾਂ ਨੇ ਇਹ ਗੱਲ ਆਖੀ ਆ ਕਿ ਇਹਨਾਂ ਦੇ ਵਿੱਚੋਂ ਜਿਹੜੇ ਬਹੁਤੇ ਕਿਸਾਨ ਨੇ ਉਹ ਸਾਡੇ ਤੋਂ ਬੀਪੀ ਸ਼ੂਗਰ ਦੀਆਂ ਦਵਾਈਆਂ ਲੈਂਦੇ ਨੇ। ਉਹ ਕਹਿੰਦੇ ਵੱਡੀ ਚਿੰਤਾ ਹੋਰ ਖੜੀ ਹੋ ਗਈ ਅੱਜ।
ਹਾਂ, ਇਹ ਤਾਂ ਅੱਜ ਦੇ ਇਸ ਇਸ ਜਥੇ ਨੂੰ ਦੇਖ ਕੇ ਪੰਜਾਬ ਦੇ ਲੋਕਾਂ ਦਾ ਖੂਨ ਖੌਲਣਾ ਚਾਹੀਦਾ। ਇਹਨਾਂ ਦੇ ਵਿੱਚੋਂ ਜਿਹੜੇ ਸਾਰੇ ਬਜ਼ੁਰਗ ਨੇ ਜਾਂ ਸਾਰੇ ਜਿਹੜੇ ਆਪਣਾ ਆਪ ਦਾਅ ਤੇ ਲਾ ਕੇ ਬੈਠੇ ਨੇਗੇ, ਇਹੀ ਤਾਂ ਚੀਜ਼ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਵੀ ਜਿਹੜੇ ਲੋਕਾਂ ਦੇ ਸਿਰ ਤੇ ਦੇਸ਼ ਚੱਲਦਾ ਹੈ, ਜਿਹੜੇ ਦੇਸ਼ ਦੇ ਮਾਲਕ ਨੇਗੇ, ਇਹ ਦੇਸ਼ ਦੇ ਮਾਲਕ ਨੇ, ਕਿਉਂਕਿ ਇਹਨਾਂ ਨੇ ਅਨਾਜ ਲਈ ਢਿੱਡ ਭਰਨਾ, ਖਾਣ ਲਈ ਢਿੱਡ ਭਰਨਾ। ਇਸ ਨੂੰ ਦੇਖ ਕੇ ਸਾਡੇ ਲੋਕਾਂ ਦਾ ਵੀ ਖੂਨ ਖੌਲਿਆ ਤੇ ਸਰਕਾਰ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਹਨਾ। ਤੇ ਆਓ ਵੱਡਾ ਜਿੱਡਾ ਵੱਡਾ ਕਾਫਲੇ ਬੰਨ ਕੇ ਆਪਾਂ ਲੜਾਂਗੇ, ਇਕੱਠ ਹੋਣਗੇ ਤਾਂ ਇਸ ਚੀਜ਼ ਦੇ ਸਰਕਾਰ ਦੇ ਕਿਤੇ ਅੰਨੀ ਬੋਲੀ ਦੇ ਕੰਨਾਂ ਤੇ ਜੂੰ ਸਰਕਣੀ ਆ। ਤੇ ਬਾਕੀ ਹੁਣ ਜੋ ਦੂਸਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਵਾਰ-ਵਾਰ ਇਹੀ ਆ ਵੀ ਸਾਰੇ ਹੁਣ ਤਾਂ ਆ ਜਾਓ, ਸਾਰਾ ਅੰਦੋਲਨ ਇਸ ਨੂੰ ਵੱਡਾ ਕਰੋ। ਇਹੀ ਗੱਲ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਪਹਿਰਾ ਦੇ ਰਹੇ ਆ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਸਾਰੇ ਦੇ ਸਾਰੇ ਜਿਹੜੇ ਕਿ ਆਪਾਂ ਬਜ਼ੁਰਗ ਨੇ, ਕੁਝ ਨੌਜਵਾਨ ਵੀ ਬੈਠੇ ਨੇ, ਕੁਝ ਇੱਥੇ ਇੱਕ ਵੀਰ ਹੈਂਡੀਕੈਪਟ ਵੀ ਆਇਆ ਹਨਾ, ਸਾਰੇ ਹੀ ਇਹਨਾਂ ਦੇ ਅੱਗੇ ਮੈਂ ਤਾਂ ਇਹੀ ਕਹਿਣਾ ਵੀ ਇਹਨਾਂ ਨੂੰ ਦੇਖ ਕੇ ਆਓ ਜਿਹੜਾ ਇੱਕ ਸੌ ਗਿਆਰਾਂ ਬੰਦੇ ਹੋਰ ਅੱਜ ਬਹਿ ਗਏ ਆਪਣਾ ਆਪ ਦਾਅ ਤੇ ਲਾ ਕੇ। ਆਪਾਂ ਤਾਂ ਅੰਨ ਪਾਣੀ ਪ੍ਰਸ਼ਾਦਾ ਪਾਣੀ ਸਭ ਨੂੰ ਛਕਣ ਨੂੰ ਮਿਲਦਾ। ਇਹੀ ਬੇਨਤੀ ਹੈ ਜੀ ਸਾਰੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ।
ਤਾਂ ਸਿੱਧੂ ਬਾਈ, ਅੱਜ ਇਹ ਲੋਕ, ਇਹ ਕਿਸਾਨ ਆਪਣਾ ਆਪ ਦਾਅ ਤੇ ਲਾ ਕੇ ਬੈਠੇ ਨੇ ਤੇ ਉਧਰਲੇ ਪਾਸੇ ਕੁਝ ਦਿਨ ਪਹਿਲਾਂ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ ਆਇਆ, ਉਹ ਕਹਿੰਦੇ ਜਿਹੜੇ ਐਮਐਸਪੀ ਦੀ ਮੰਗ ਕਰ ਰਹੇ ਨੇ ਇਹ ਪੰਜਾਬ ਦਾ ਨੁਕਸਾਨ ਕਰਾਉਣਗੇ ਕਿਸਾਨ।
ਉਹਨਾਂ ਨੇ ਤਾਂ ਉਹ ਦੇਖੋ ਉਹੀ ਗੱਲ ਆ ਨਾ ਵੀ ਜਿਹੜੇ ਇਹ ਜਿਹੜੀਆਂ ਪਹਿਲੀ ਤਾਂ ਇੱਕ ਚੀਜ਼ ਸਮਝੋ, ਜਿਹੜਾ ਬੀਜੇਪੀ ਦਾ ਪ੍ਰਧਾਨ ਸੁਨੀਲ ਜਾਖੜ ਆ ਜਾਂ ਹੋਰ ਕੋਈ ਅਹੁਦੇਦਾਰੀਆਂ ਮਿਲਦੀਆਂ ਨੇਗੀਆਂ, ਉਹ ਅਹੁਦੇਦਾਰੀਆਂ ਮਿਲਦੀਆਂ ਇਸ ਕਰਕੇ ਨੇਗੀਆਂ ਕਿ ਤੁਸੀਂ ਲੋਕਾਂ ਦੇ ਖਿਲਾਫ ਬੋਲੋ, ਲੜਨ ਵਾਲੇ ਲੋਕਾਂ ਦੇ ਖਿਲਾਫ ਬੋਲੋ, ਪੰਜਾਬ ਦੇ ਵਿੱਚ ਬਗਾਵਤ ਖੜੀ ਕਰੋ, ਜੋ ਪੰਜਾਬ ਦੇ ਲੋਕ ਹੱਕ ਮੰਗਦੇ ਮੰਗਦੇ ਨੇ ਉਹਨਾਂ ਦੇ ਖਿਲਾਫ ਤੁਸੀਂ ਬਿਆਨ ਦਿਓ। ਪ੍ਰਧਾਨਗੀ ਮਿਲਣ ਦਾ ਕਾਰਨ ਹੀ ਇਹ ਹੁੰਦਾ। ਜੇ ਉਹ ਪੰਜਾਬ ਦੀ ਗੱਲ ਕਰਦੇ ਜਾਂ ਲੋਕਾਂ ਦੀ ਗੱਲ ਕਰਦੇ, ਲੜਨ ਵਾਲੇ ਲੋਕਾਂ ਦੀ, ਫਿਰ ਉਹਨਾਂ ਨੂੰ ਪ੍ਰਧਾਨਗੀਆਂ ਕਿੱਥੋਂ ਮਿਲਣਗੀਆਂ? ਇਹੀ ਤਾਂ ਕੰਮ ਜਿਹੜੇ ਸਾਡੇ ਉੱਪਰ ਜਿਨ੍ਹਾਂ ਦੇ ਅਸੀਂ ਗੁਲਾਮੀ ਦੀਆਂ ਨਿਸ਼ਾਨੀਆਂ ਹੀ ਨੇਗੀਆਂ, ਜਿਹੜੇ ਆਮ ਜਿਹੜੇ ਜਿਹੜੇ ਖਿਲਾਫ ਕਿਸਾਨਾਂ ਦੇ ਬਿਆਨ ਆਉਣੇ, ਪਾਰਟੀਆਂ ਦੇ ਵਿੱਚ ਅਹੁਦੇਦਾਰੀਆਂ ਇਸ ਕਰਕੇ ਮਿਲਦੀਆਂ ਹੁੰਦੀਆਂ ਨੇਗੀਆਂ। ਤੁਸੀਂ ਲੋਕਾਂ ਨੂੰ, ਜਿਹੜੇ ਲੋਕ ਲੜਨ ਵਾਲੇ ਨੇ, ਹੱਕ ਮੰਗਣ ਵਾਲੇ, ਉਹਨਾਂ ਦੇ ਖਿਲਾਫ ਬੋਲੋ। ਇਹੋ ਹੀ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਸਾਰਾ ਕੁਝ ਚੱਲਿਆ ਹੋਇਆ ਕੰਮ ਹੈ, ਇਹ ਫਿਰ ਕੁਰਸੀਆਂ ਅਹੁਦੇਦਾਰੀਆਂ ਹੀ ਮਿਲਦੀਆਂ ਇਸ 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 ਚੀਜ਼ ਦੀਆਂ ਨਿਸ਼ਾਨੀਆਂ ਨੇ। ਹੁਣ ਰਵਨੀਤ ਬਿੱਟੂ ਦੇਖ ਲਓ, ਰਵਨੀਤ ਬਿੱਟੂ ਅੱਜ ਪੰਜਾਬ ਦੇ ਖਿਲਾਫ ਭੁਗਤਦਾ, ਉਹਨੂੰ ਹਾਰੇ ਹੋਏ ਬੰਦੇ ਨੂੰ ਸੈਂਟਰ ਦੇ ਵਿੱਚ ਜਾ ਕੇ ਵਜ਼ੀਰੀ ਮਿਲ ਜਾਂਦੀ ਹੈ। ਕਿਤੇ ਤੁਸੀਂ ਸੁਣਿਆ ਵੀ ਹਾਰੇ ਹੋਏ ਬੰਦੇ ਨੂੰ ਸੈਂਟਰ ਦੇ ਵਿੱਚ ਜਾ ਕੇ ਵਜ਼ੀਰੀ ਮਿਲਣੀ? ਜਾਂ ਤੇ ਇਹ ਸਾਰਾ ਕੁਝ ਇਹੀ ਚੀਜ਼ ਦੀਆਂ ਨਿਸ਼ਾਨੀਆਂ ਨੇ, ਜਿੰਨਾ ਇਹਨਾਂ ਲੋਕਾਂ ਦੇ ਸਾਡੇ ਖਿਲਾਫ ਭੁਗਤਣਗੇ, ਉਹਨਾਂ ਨੂੰ ਸਿਕਿਉਰਿਟੀਆਂ, ਉਹਨਾਂ ਨੂੰ ਗਨਮੈਨ ਸਾਰਾ ਕੁਝ ਮਿਲਣਾ ਹੀ ਹੁੰਦਾ। ਇਹ ਇਹ ਕਾਰਨ ਹੈ।
ਤਾਂ ਬਾਈ, ਜਿਸ ਤਰੀਕੇ ਜਦੋਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਸ਼ੁਰੂ ਹੁੰਦਾ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਵਹੀਰਾਂ ਘੱਤ ਕੇ ਲੋਕਾਂ ਨੂੰ ਇਸ ਗੱਲ ਲਈ ਜਾਗਰੂਕ ਕਰਦੇ ਹੋ ਕਿ ਖਨੌਰੀ ਆਓ, ਹੁਣ ਉਸੇ ਤਰੀਕੇ ਫਿਰ ਕੁਝ ਕਰੋਗੇ?
ਮੈਂ ਤਾਂ ਵੀਰੇ ਦੇਖੋ, ਜਿੱਥੇ ਵੀ ਕਿਤੇ ਹੁਣ ਕਈ ਵਾਰੀ ਹੁਣ ਮੇਰਾ ਹਫਤੇ ਦੇ ਦੋ ਤਾਂ ਤਿੰਨ ਦਿਨ ਇੱਥੇ ਹੁੰਦੇ ਨੇਗੇ, ਤਿੰਨ ਚਾਰ ਦਿਨ ਤਾਂ ਚਾਰ ਦਿਨ ਤਾਂ ਇੱਥੇ ਮੇਰੇ ਘੱਟੋ ਘੱਟ ਹਫਤੇ ਦੇ ਵਿੱਚ ਹੁੰਦੀ ਨੇ ਹਨਾ। ਇਸ ਤੋਂ ਬਾਅਦ ਜਿੱਥੇ ਵੀ ਕਿਤੇ ਕੋਈ ਫਰਜ਼ ਕਰੋ ਮੈਂ ਕੋਈ ਆਪਦੇ ਪ੍ਰੋਗਰਾਮ ਤੇ ਕੰਮ ਤੇ ਜਾਣਾ, ਤਾਂ ਮੇਰਾ ਫਰਜ਼ ਹੁੰਦਾ ਹਰ ਇੱਕ ਥਾਂ ਤੇ ਜਾ ਕੇ ਇਹੀ ਗੱਲ ਕਿਸਾਨੀ ਦੀ ਕਰਨੀ, ਮੇਰਾ ਸੋਸ਼ਲ ਮੀਡੀਆ ਤੇ ਗੱਲ ਕਰਨੀ, ਜਿੰਨੇ ਕੁ ਮੈਨੂੰ ਨੌਜਵਾਨ ਸੁਣਦੇ ਨੇਗੇ। ਮੈਂ ਤਾਂ ਦੇਖੋ ਇਹਨਾਂ ਕਿਸਾਨਾਂ ਦੇ ਇਹਨਾਂ ਦਾ ਸਾਰਾ ਕੁਝ, ਮੈਂ ਆਪ ਕਿਸਾਨ ਆ, ਮੇਰਾ ਦਾਦਾ ਜੀ ਪਹਿਲਾਂ ਇਸ ਕਿਸਾਨੀ ਦੇ ਵਿੱਚ ਰਹੇ, ਪ੍ਰਧਾਨ ਰਹੇ, ਉਹਦੇ ਜ਼ਰੀਏ ਸਾਡਾ ਤਾਂ ਕੰਮ ਆ ਆਪਣੇ ਪੰਜਾਬ ਦੇ ਗੱਲ ਕਰਨੀ, ਹੱਕਾਂ ਦੀ ਗੱਲ ਕਰਨੀ, ਇਹ ਸਾਡਾ ਫਰਜ਼ ਬਣਦਾ ਹਰ ਇੱਕ ਦਾ। ਹੁਣ ਪਿੰਡਾਂ ਦੇ ਵਿੱਚ ਹੁਣ ਵੀ ਜਿਵੇਂ ਪ੍ਰਧਾਨ ਜੀ ਖੜੇ ਨੇਗੇ, ਹੁਣ ਵੀ ਉਹਨਾਂ ਤੋਂ ਪਿੰਡਾਂ ਦੇ ਵਿੱਚ ਜਾਵਾਂਗੇ, ਹੋਰ ਜੱਥੇ ਲੈ ਕੇ ਆਵਾਂਗੇ।
ਤਾਂ ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਇਸ ਵਕਤ ਖਨੌਰੀ ਬਾਰਡਰ ਤੇ ਬਾਈ ਭਾਨਾ ਸਿੰਘ ਸਿੱਧੂ ਮੌਜੂਦ ਸੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ। ਉਹਨਾਂ ਦੇ ਵੱਲੋਂ ਗੱਲ ਆਖੀ ਗਈ ਹੈ ਕਿ ਅਸੀਂ ਫਿਰ ਕੋਸ਼ਿਸ਼ ਕਰਾਂਗੇ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਕੇ ਖਨੌਰੀ ਬਾਰਡਰ ਤੇ ਲਿਆਂਦਾ ਜਾਵੇ। ਪਰ ਹੁਣ ਦੇਖਣਾ ਹੋਵੇਗਾ ਕਿਸ ਤਰੀਕੇ ਇਸ ਇੱਕ ਸੌ ਗਿਆਰਾਂ ਕਿਸਾਨਾਂ ਦੇ ਜਿਹੜੇ ਜੱਥੇ ਦਾ ਜਿਸ ਦੇ ਵੱਲੋਂ ਮਰਨ ਵਰਤ ਸ਼ੁਰੂ ਕੀਤਾ, ਉਸ ਦੀ ਰੂਪਰੇਖਾ ਕਿਸ ਤਰੀਕੇ ਰਹਿਣ ਵਾਲੀ ਹੈ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਸੁਖਮਨ ਚੀਮਾ, ਖਨੌਰੀ ਬਾਰਡਰ।